ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਹਾਂ ਪਿੰਡ ਜਾਧਪੁਰ ਸ਼ੇਖਵਾਂ। ਵੀਰ ਕੋ ਚਾਰ ਪੰਜ ਝੋਟੀਆਂ ਸੇਲ ਆ, ਪਹਿਲੀਆਂ ਤੇ ਦੂਜੀਆਂ ਸੂਈਆਂ ਸਵਾਈਆਂ, ਇੱਕ ਗੱਭਣ ਝੋਟੀ ਆ। ਤੇ ਆਜੋ ਬਾਈ ਨਾਲ ਕਰਦੇ ਆ ਜੀ ਗੱਲ ਤੇ ਡਿਟੇਲ ਲੈਂਦੇ ਦਾ ਜੀ। ਆਜੋ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਬਾਠ ਸਾਹਿਬ ਜੀ ਕੀ ਹਾਲ ਜੀ?
ਹੋਰ ਠੀਕ ਜੀ?
ਹਾਂਜੀ, ਠੀਕ ਠਾਕ ਆ, ਵਧੀਆ ਜੀ, ਤੁਸੀਂ ਸੁਣਾਓ?
ਤੇ ਕਦੀ ਬਾਹਰ ਤੇ ਕਦੀ ਇੱਥੇ।
ਹਾਂਜੀ ਹਾਂਜੀ ਹਾਂਜੀ, ਬਸ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਇਟਲੀ ਆ ਗਿਆ ਆਪਣੇ, ਹੈਨਾ?
ਹਾਂਜੀ ਹਾਂਜੀ।
ਤੇ ਕਿੰਨਾ ਚਿਰ ਬਾਹਰ ਰਹਿੰਦੇ ਆਪਾਂ?
ਲਾਈ ਛੇ ਸੱਤ ਮਹੀਨੇ ਲਾਈ।
ਛੇ ਸੱਤ ਮਹੀਨੇ।
ਹਾਂਜੀ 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 ਹਾਂਜੀ, ਇਹ ਵੀ ਸ਼ੌਂਕ ਹੀ ਆ ਗਏ।
ਠੀਕ ਹੈ। ਆਣ ਕੇ ਵਪਾਰ ਹੀ ਕਰਨਾ। ਠੀਕ ਹੈ, ਸ਼ੌਂਕ ਹੈ ਕਿ।
ਹਾਂਜੀ ਹਾਂਜੀ ਹਾਂਜੀ।
ਤੇ ਐਡਰੈਸ ਦੱਸ ਦੇ ਆਪਣਾ।
ਪਿੰਡ ਜਾਲਪੁਰ ਸੇਖਵਾਂ ਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਠੀਕ ਹੈ, ਠੀਕ। ਨੰਬਰ?
ਹਾਂਜੀ, ਫੋਨ ਨੰਬਰ ਸਤਾਨਵੇਂ ਸੱਤ ਅਠਾਨਵੇਂ ਸਤਵੰਜਾ ਡਬਲ ਜ਼ੀਰੋ ਪੰਜ।
ਠੀਕ, ਇੱਕ ਵਾਰੀ ਫੇਰ ਦੱਸ।
ਸਤਾਨਵੇਂ ਸੱਤ ਅਠਾਨਵੇਂ ਸਤਵੰਜਾ ਡਬਲ ਜ਼ੀਰੋ ਪੰਜ।
ਠੀਕ ਹੈ।
ਹਾਂਜੀ ਹਾਂਜੀ, ਚਾਰ ਝੋਟੀਆਂ।
ਚਾਰ ਝੋਟੀਆਂ ਅੱਜ ਸਾਰਾ ਉੱਧਰ ਦਾ ਮਾਲ?
ਹਾਂਜੀ, ਉੱਧਰ ਹਰਿਆਣੇ ਦਾ ਆਉਂਦਾ ਜੀ। ਹਾਂਜੀ ਹਾਂਜੀ, ਦੋਂਦੀਆਂ ਚੌਗੀਆਂ ਕੱਟੀਆਂ।
ਠੀਕ ਹੈ, ਠੀਕ ਹੈ। ਦੋਂਦੀਆਂ ਚੌਗੀਆਂ? ਠੀਕ ਹੈ।
ਹਾਂਜੀ ਹਾਂਜੀ।
ਆਹ ਕਿੱਦਾਂ ਜੀ?
ਇਹ ਦੋਂਦੀ ਕੱਟੀ ਆ, ਇਹ ਤਿੰਨ ਚਾਰ ਦਿਨ ਹੋ ਗਏ ਸੂਈ ਤਾਜੀ ਵੇਖੋ, ਕੱਟੀ ਮਗਰ ਜੀ।
ਝੋਟੀ ਵੱਡੀ ਆ। ਹਾਂਜੀ ਹਾਂਜੀ, ਠੀਕ ਹੈ। ਕੱਟੀ ਪਿੱਛੇ ਦੇ।
ਹਾਂਜੀ ਹਾਂਜੀ।
ਤੇ ਆਹ ਵੇਖੋ ਲੇਵਾ, ਲੇਵਾ ਤੁਹਾਨੂੰ ਤੋੜ ਕੇ ਵਿਖਾਉਂਦੇ ਆ।
ਹੋਰ।
ਹਾਈਟ ਹੁਈਟ ਵੀ ਚੰਗੀ ਝੋਟੀ ਦੀ। ਇੱਕ ਮਾੜਾ ਸਿੰਗ ਮਾੜਾ ਖੋਖ ਲੱਥਾ ਤੇ ਉਦਾਂ ਹੀ।
ਹਾਂਜੀ ਹਾਂਜੀ, ਖੋਖ ਲੱਥਾ ਕੇ ਛੋਟੀ ਹੁੰਦੀ।
ਠੀਕ ਹੈ, ਛੋਟੀ ਹੁੰਦੀ ਨਾ ਖੋਖ ਲੱਥਾ ਵਾ। ਝੋਟੀ ਚੰਗੀ ਆ, ਪਲ ਜੋੜ ਵੀ ਚੰਗਾ ਝੋਟੀ ਨੂੰ ਤੇ ਲੇਵੇ ਦੀ ਵੀ ਸਾਫ਼ ਆ।
ਵੱਡੀ ਕਰਦੀ।
ਆਹ ਵੇਖੋ ਸਿੰਘ।
ਬਾਕੀ ਦੋਂਦੀ ਆ ਜੇ ਮੂੰਹ।
ਠੀਕ ਹੈ, ਠੀਕ ਹੈ। ਬੱਚੇ ਦੇ ਜਾਣ ਦੇ ਕੋਈ ਨਹੀਂ। ਦੋਂਦੀ ਪਿਓਰ ਆ, ਝੋਟੀ ਸਾਫ਼ ਹੈ ਲੇਵੇ ਦੀ। ਆ ਵੇਖੋ ਲੇਵਾ ਚੰਗਾ ਝੋਟੀ ਨੂੰ। ਤੇ ਬਸ ਨਾਰਮਲ ਜੇ। ਦੁੱਧ ਕਿੰਨਾ ਹੋਣਾ ਇਸ ਟਾਈਮ?
ਦੁੱਧ ਵਿੱਚ ਨੌ ਦਸ ਕਿਲੋ ਜੇ, ਨੌ ਤੋਂ ਪੌਣੇ ਨੌ ਨਾ ਹੋਊਗਾ, ਬੋਲਾ ਹੀ ਇੱਕ ਹਿਸਾਬ ਦਾ।
ਨੌ ਦਸ ਕਿਲੋ। ਠੀਕ ਹੈ, ਬੌਲਾ ਵਾ।
ਹਾਂਜੀ ਹਾਂਜੀ ਹਾਂਜੀ।
ਝੋਟੀ ਤਾਜੀ ਸੂਈ ਹੈ, ਕੱਟੀ ਪਿੱਛੇ ਆ, ਡਬਲ ਫਾਇਦਾ।
ਹਾਂਜੀ ਹਾਂਜੀ, ਕੱਟੀ ਮਗਰ।
ਵੇਖੋ ਤਾਜੀ ਸੂਈ ਝੋਟੀ।
ਹਾਂਜੀ ਹਾਂਜੀ ਹਾਂਜੀ।
ਤੇ ਰੇਟ ਬਸ ਨਾਰਮਲ ਜਿਹਾ ਹੀ।
ਮੁੱਲ ਇੱਕ ਪੰਦਰਾਂ ਕਰਦੇ ਜੀ, ਇੱਕ ਦਸ ਦੀ ਦੇ ਦਈਏ।
ਹਾਂਜੀ, ਕਰਦੇ ਆ ਵੀ ਮਾਨਤਾਨ ਇੱਕ ਅੱਠ ਦੀ।
ਦੋ ਹਜ਼ਾਰ ਹੋਰ ਮਾਨਤਾਨ ਕਰ, ਇੱਕ ਅੱਠ ਦੀ ਦੇਵਾਂਗੇ।
ਠੀਕ ਆ, ਝੋਟੀ ਜ਼ਿਆਦਾ ਚੰਗੀ ਆ।
ਹਾਂਜੀ, ਬਾਕੀ ਦੋ, ਬਾਕੀ ਸਾਈ ਪਾ ਕੇ ਦੋ ਡੰਗ ਤਿੰਨ ਡੰਗ ਕੋਈ ਚਵਾਵੇ ਇੱਥੇ।
ਆ ਵੇਖੋ ਕਰਦੇ ਆਣ ਮਾਰ ਉਰੇ ਨੂੰ ਕਰਦੇ। ਆ ਵੇਖੋ ਲੇਵੇ ਲੂਵੇ ਦੀ ਬਹੁਤ ਸਾਫ਼ ਹੈ ਝੋਟੀ, ਚੰਗੀ ਹੈ ਝੋਟੀ। ਆ ਵੇਖੋ ਠੰਡੀ ਸੀ ਲੋ ਹੈਗਾ।
ਹਾਂਜੀ, ਠੰਡੀ ਠੰਡੀ ਬਹੁਤ ਜ਼ਿਆਦੀ ਹੈ, ਉੱਦਾਂ ਡਰਦੀ ਨਹੀਂ ਕੈਮਰੇ।
ਠੀਕ ਆ, ਠੀਕ ਆ। ਉਦਾਂ ਚਲੋ ਕੈਮਰੇ ਤੋਂ ਡਰਦੀ ਆ, ਝੋਟੀ ਚੰਗੀ ਆ, ਥਣ ਥੁਣ ਵੀ ਚੰਗਾ ਝੋਟੀ ਨੂੰ।
ਹਾਂਜੀ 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 ਹਾਂਜੀ।
ਤੇ ਤੁਹਾਨੂੰ ਦੂਜੇ ਨੰਬਰ ਤੇ ਵਿਖਾਉਂਦੇ ਆ ਇਹ ਝੋਟੀ ਜੀ।
ਇਹ ਵੀ ਤਾਜ਼ੀ ਸੂਈ ਜਾ ਜੇ ਬੱਚਾ ਇਹਦਾ, ਇਹ ਹਫਤੇ ਦੀ ਸੂਈ ਜੇ।
ਇਹਦਾ ਆ ਬੱਚਾ। ਠੀਕ ਹੈ।
ਹਾਂਜੀ ਹਾਂਜੀ, ਕੱਟਾ ਜੇ ਇਹਦੇ ਮਗਰ।
ਇਹਦੀ ਕੱਟੀ ਕੱਟਾ? ਕੱਟਾ ਇਹਦਾ। ਆ ਵੇਖੋ ਇਹ ਵੀ ਝੋਟੀ ਲੇਵੇ ਦੀ ਸਾਫ਼ ਆ।
ਹਾਂਜੀ, ਦੁੱਧ ਗਿਆਰਾਂ ਬਾਰਾਂ ਕਿਲੋ ਜੇ ਇਹਦੇ ਕੋਲ।
ਠੀਕ ਹੈ।
ਹਾਂਜੀ ਹਾਂਜੀ, ਚੌਗੀ ਆ ਮੂੰਹ ਵੀ, ਪਹਿਲਾ ਸੂਆ ਜੇ।
ਪਹਿਲਾ ਸੂਆ, ਚਾਰ ਦੰਦ।
ਹਾਂਜੀ,
ਵੇਖੋ ਝੋਟੀ ਚੰਗੀ ਹੈ ਵੀ। ਆਹ ਬੱਚਾ ਆ ਗਿਆ। ਥਣ ਥੁਣ ਇਹਨੂੰ ਵੀ ਚੰਗਾ ਲੱਗਾ ਝੋਟੀ ਨੂੰ।
ਬਹੁਤ ਚਵਾ ਚੂ ਬਹੁਤ ਇੱਕ ਨੰਬਰ ਦਾ।
ਹੈ। ਹਾਂਜੀ ਹਾਂਜੀ। ਆ ਵੇਖੋ ਇਹਦੇ ਕੋਲ ਦੁੱਧ ਕਿੰਨਾ ਹਾਜ਼ਰ ਹੁਣ?
ਦੁੱਧ ਤੇ ਬਾਰਾਂ ਕਿਲੋ ਜੇ, ਪਰ ਗਿਆਰਾਂ ਕਿਲੋ ਦੀ ਗਾਰੰਟੀ ਆਪਣੀ।
ਹਾਂਜੀ, ਗਿਆਰਾਂ ਨਾ ਆਪਾਂ ਦੋ ਡੰਗ ਚੋਲੇ।
ਬਸ ਦੋ ਡੰਗ ਤਿੰਨ ਡੰਗ ਸਾਈ ਪਾ ਵਿੱਚ ਆਵੇ ਇੱਥੇ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ ਹਾਂਜੀ ਹਾਂਜੀ।
ਤੇ ਰੇਟ ਇਹਦਾ ਬਸ ਜਾਇਜ਼?
ਰੇਟ ਇਹਦਾ ਵੀ ਇੱਕ ਪੰਦਰਾਂ ਜੀ, ਇੱਕ ਦਸ ਦੀ ਦੇ ਦਈਏ।
ਹਾਂਜੀ, ਕਰ ਦਿਓ ਇਹਦਾ ਮਾਨਤਨ।
ਇਹ ਹਾਂ ਨਾ ਇੱਕ ਲੱਖ ਸੱਤ ਹਜ਼ਾਰ ਦੀ।
ਇੱਕ ਲੱਖ ਸੱਤ ਦੀ, ਉਹ ਇੱਕ ਅੱਠ ਦੀ, ਇਹ ਇੱਕ ਸੱਤ ਦੀ।
ਹਾਂਜੀ, ਇਹ ਸੱਤ। ਹਾਂਜੀ ਹਾਂਜੀ ਹਾਂਜੀ, ਚੌਗੀ ਹੈ।
ਠੀਕ ਹੈ, ਝੋਟੀਆਂ ਦੋਵੇਂ ਚੰਗੀਆਂ ਵਾ। ਜੇ ਜੋੜਾ ਖੜੂਗਾ ਕੋਈ ਮਾਨਤਾਨ ਹੋਰ ਕਰ ਦਿਓ।
ਕੋਈ ਨਹੀਂ, ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਬਿਲਕੁਲ ਤਾਜ਼ੀਆਂ ਸੂਈਆਂ ਜੇ ਹਫਤੇ ਦੀ।
ਨਹੀਂ, ਤਾਜ਼ੀਆਂ ਸੂਈਆਂ ਝੋਟੀਆਂ।
ਹਾਂਜੀ ਹਾਂਜੀ।
ਤੇ ਆਹ ਝੋਟੀ ਇਹ ਵੇਖੋ, ਜਿਆਦੀ ਵੱਡੀ ਝੋਟੀ, ਕੁੰਡੀ ਕੰਡੀ ਹੈ, ਛਿੱਗੀ ਜੇ।
ਇਹ ਝੋਟੀ ਬਿਲਕੁਲ ਆ ਤਾਜ਼ੀ ਜੇ। ਹਾਂਜੀ ਹਾਂਜੀ, ਛਿੱਗੀ ਆ ਜੇ ਮੂੰਹ। ਹਾਂਜੀ, ਦੁੱਧ ਦਸ ਗਿਆਰਾਂ ਕਿਲੋ ਦੇ ਕੋਈ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਕੱਟਾ ਜੀ।
ਆ ਕੱਟਾ ਇਹਦਾ, ਆ ਨਾੜੂ ਦੇ ਬੱਚਾ ਇਹਦਾ।
ਹਾਂਜੀ
ਆ ਵੇਖੋ, ਚੰਗਾ ਨਸਲ ਚੰਗੀ ਆ ਝੋਟੀਆਂ ਦੀਆਂ,
ਹਾਂਜੀ ਹਾਂਜੀ ਹਾਂਜੀ, ਵੱਡੀ ਆ ਬਹੁਤ।
ਵੱਡੀ। ਹਾਂਜੀ ਹਾਂਜੀ। ਆਣ ਕੇ ਇੱਥੇ ਦੋ ਡੰਗ ਤਸੱਲੀ ਕਰਕੇ ਲੈ ਗਏ ਹੈਨਾ।
ਹਾਂਜੀ, ਆ ਤਸੱਲੀ ਕਰੇ ਆਪਣੀ, ਸਾਈ ਪਾ ਕੇ ਤਸੱਲੀ ਕਰੇ ਭਾਈ।
ਹਾਂਜੀ ਹਾਂਜੀ। ਆ ਵੇਖੋ, ਪਿੱਠ ਪੂੜੀ ਦੀ ਵੀ ਚੰਗੀ ਚੌੜੀ ਝੋਟੀ।
ਹਾਂਜੀ ਹਾਂਜੀ, ਵੱਡੀ ਝੋਟੀ।
ਹਾਂਜੀ ਹਾਂਜੀ, ਵਧਗਾ ਵਧਗਾ, ਤਾਜੀ ਰਸੋਈ ਹਲੇ ਹੈਨਾ।
ਬਾਕੀ ਇਹ ਦੁੱਧੋਂ ਵਧਣਾ ਹੀ ਆ ਇਹਨੇ। ਹਾਂਜੀ ਹਾਂਜੀ, ਹਾਂਜੀ ਬਿਲਕੁਲ ਤਾਜ਼ੀ ਸੂਈ ਜੀ।
ਹਾਂਜੀ ਹਾਂਜੀ, ਜੈਡ ਬਲੈਕ ਆ।
ਹਾਂਜੀ ਹਾਂਜੀ।
ਤੇ ਰੇਟ ਇਹਦਾ?
ਰੇਟ ਦਾ ਇੱਕ ਪੰਤਾਲੀ ਕਰਦੇ ਜੇ, ਇੱਕ ਚਾਲੀ ਦੇ ਦਾਂਗੇ।
ਹਾਂਜੀ, ਕਰ ਦਿਓ ਮਾਣ ਆਪੇ।
ਦੋ ਹਜ਼ਾਰ ਹੋਰ ਮਾਨ ਕਰ ਦਾਂਗੇ, ਇੱਕ ਅਠੱਤੀ ਦੀ।
ਠੀਕ ਹੈ, ਠੀਕ ਹੈ। ਆਏ ਗਏ ਤਾਂ ਹੋਰ ਮਾਨ ਤਾਨ ਕਰਦਾ ਹੈਗਾ।
ਕੋਈ ਨਹੀਂ, ਕਰ ਦਾਂਗੇ ਮਾਨ ਤਾਂ। ਹਾਂਜੀ ਹਾਂਜੀ, ਕਰ ਦਾਂਗੇ।
ਤੇ ਆਹ ਗੱਭਣ ਜੇ, ਦੂਜਾ ਸੂਆ ਤੀਜਾ ਜੀ?
ਹਾਂਜੀ, ਇਹ ਗੱਬਣ ਜੇ। ਇਹ ਦੂਜਾ ਤੀਜਾ ਹੋਏ, ਤੀਜਾ ਹੋਣਾ ਜੀ।
ਤੀਜਾ, ਠੀਕ ਹੈ।
ਹਾਂਜੀ ਹਾਂਜੀ, ਵੱਡੀ ਆ ਮਈ।
ਚੰਗੀ ਆ। ਤੇ ਕੀ ਇਹਦਾ ਰਿਕਾਰਡ ਇਹਦਾ?
ਇਹ ਦੁੱਧ ਆਂਦੇ ਸਤਾਰਾਂ ਅਠਾਰਾਂ ਕਿਲੋ ਦਿੰਦੀ ਆ, ਬਾਕੀ ਕੋਈ ਆਪਣੀ ਸਮਝ ਨਾ ਲਵੇ ਮੜਾ।
ਅੱਛਾ ਜੀ। ਸਿੰਘ ਸੁੰਗ ਦੀ ਵੀ ਚੰਗੀ ਆ ਉਹਦਾ,
ਸਿੰਘ ਸੁੰਗ ਬਹੁਤ ਚੰਗਾ, ਬਹੁਤ ਨਸਲ।
ਚੰਗੀ ਵੱਡੀ ਇਹ ਵੀ।
ਹਾਂਜੀ ਹਾਂਜੀ, ਬਾਕੀ ਮੈਂ ਹਫਤਾ ਲੈ ਜਾਣਾ ਜੇ।
ਠੀਕ ਹੈ,
ਹਾਂਜੀ ਹਾਂਜੀ, ਬਾਕੀ ਆ ਗਾੜੀ ਪਛਾੜੀ ਲੇਵੇ ਦੇ ਮਾਰ ਦੇ ਕਰਾਂ।
ਠੀਕ ਹੈ, ਠੀਕ। ਹਾਲੇ ਹੋਰ ਖੁੱਲਣਾ ਝੋਟੀਆਂ ਹੈ,
ਹਾਂਜੀ ਹਾਂਜੀ, ਲੇਵਾ ਤੋਰ ਬਣਾ।
ਖੋਲੂਗੀ ਆਹ। ਇਹਦਾ ਕਰਨਾ ਰੇਟ ਫੋਨ ਤੇ ਕਰਨਾ?
ਨਹੀਂ, ਇਹਦਾ ਫੋਨ ਤੇ ਕਰਾਂਗੇ। ਹਾਂਜੀ ਹਾਂਜੀ, ਫੋਨ ਤੇ, ਹਾਂਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਇਹੋ ਚਾਰ ਪਸ਼ੂ ਆ, ਆਣ ਕੇ ਤਸੱਲੀ ਕਰਕੇ ਤੇ ਲੈ ਕੇ ਜਾ ਸਕਦਾ ਵਾ। ਤੇ ਝੋਟੀਆਂ ਚੋਂ ਹੀ ਚੰਗੀਆਂ ਵਾ। ਤੇ ਫੋਨ ਨੰਬਰ ਆਪਣਾ ਦੱਸ ਦਿਓ ਤੇ ਪਿੰਡ ਦੱਸ ਦਿਓ ਭਾਜੀ।
ਫੋਨ ਨੰਬਰ ਸਤਾਨਵੇਂ ਸੱਤ ਅਠਾਨਵੇਂ ਸਤਵੰਜਾ ਡਬਲ ਜ਼ੀਰੋ ਪੰਜ, ਪਿੰਡ ਜਾਦਪੁਰ ਸੇਖਵਾਂ ਜੀ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਜ਼ਿਲ੍ਹਾ? ਠੀਕ ਹੈ, ਧੰਨਵਾਦ ਜੀ।
ਹਾਂਜੀ, Thank you.